ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਵੀਡੀਓ ਦੇ ਵਿੱਚ। ਮਤਰੇਈ ਮਾਂ ਸਕੀ ਧੀ ਦੇ ਪਿਛਲੇ ਭਾਗ ਤੁਸੀਂ ਬੜੇ ਪਿਆਰ ਨਾਲ ਸੁਣੇ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ। ਅਖੀਰਲਾ ਭਾਗ ਲੈ ਕੇ ਹਾਜ਼ਰ ਹਾਂ ਜੀ। ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਊਗਾ। ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੁਸੀਂ ਪਿਛਲੇ ਭਾਗ ਵਿੱਚ ਪੜ੍ਹ ਚੁੱਕੇ ਹੋ ਕਿ ਹਰਮਨ ਨੇ ਸਭ ਦੇ ਪੈਰੀਂ ਹੱਥ ਲਾ ਕੇ ਸਭ ਤੋਂ ਅਸ਼ੀਰਵਾਦ ਲਿਆ ਅਤੇ ਜੋਤ ਨੂੰ ਜੱਫੀ ਪਾਉਂਦੇ ਹੋਏ ਕਿਹਾ, "ਜਾਨ, ਆਪਣਾ ਧਿਆਨ ਰੱਖਣਾ।" ਹਰਮਨ ਅਤੇ ਉਸ ਦੀ ਮੰਮੀ ਪਾਪਾ ਨੂੰ ਤੋਰ ਕੇ ਜੋਤ ਵੀ ਆਪਣੇ ਮੰਮੀ ਪਾਪਾ ਨਾਲ ਆਪਣੇ ਘਰ ਨੂੰ ਕਾਰ 'ਚ ਬੈਠ ਕੇ ਤੁਰ ਪਈ। ਘਰ ਆ ਕੇ ਜੋਤ ਨੇ ਅਗਲੇ ਦਿਨ ਤੋਂ ਕਾਲਜ ਜਾਣਾ ਸ਼ੁਰੂ ਕਰ ਦਿੱਤਾ। ਜਦੋਂ ਜੋਤ ਕਲਾਸ ਵਿੱਚ ਪਹੁੰਚੀ ਤਾਂ ਅਮਰਤ ਉਸ ਨੂੰ ਦੇਖ ਕੇ ਬਹੁਤ ਖੁਸ਼ ਹੋਈ। ਉਸਨੇ ਭੱਜ ਕੇ ਜੋਤ ਨੂੰ ਦੋਨਾਂ ਬਾਹਾਂ ਨਾਲ ਘੁੱਟ ਕੇ ਗਲੇ ਲਾ ਲਿਆ। ਸਭ ਅਧਿਆਪਕਾਂ ਅਤੇ ਕਲਾਸਮੇਟ ਨੇ ਜੋਤ ਨੂੰ ਵਧਾਈ ਦਿੱਤੀ। ਸਭ ਤੋਂ ਪਹਿਲਾਂ ਜੋਤ ਨੇ 15 ਦਿਨ ਪਿੱਛੇ ਪਿਆ ਸਾਰਾ ਕੰਮ ਅਮਰਤ ਤੋਂ ਪੁੱਛ ਕੇ ਪੂਰਾ ਕੀਤਾ। 2 ਮਹੀਨੇ ਬਾਅਦ ਜੋਤ ਦਾ ਹੁਣਾਂ ਦਾ ਬੀਕਾਮ ਫਾਈਨਲ ਦੇ ਪੇਪਰ ਹੋਣੇ ਸ਼ੁਰੂ ਹੋਣ ਵਾਲੇ ਸੀ। ਇਸ ਲਈ ਜੋਤ ਅਤੇ ਅਮਰਤ ਨੇ ਰਸੈਸ ਅਤੇ ਫ੍ਰੀ ਲੈਕਚਰ ਵਿੱਚ ਪੇਪਰਾਂ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਬੀਕਾਮ ਫਾਈਨਲ ਦੇ ਪੇਪਰਾਂ ਤੋਂ ਬਾਅਦ ਜੋਤ ਨੇ ਆਈਲੈਟਸ ਕਰਨੀ ਸ਼ੁਰੂ ਕਰ ਦਿੱਤੀ। 3 ਮਹੀਨੇ ਦੀ ਤਿਆਰੀ ਕਰਨ ਤੋਂ ਬਾਅਦ ਜੋਤ ਨੇ ਆਈਲੈਟਸ ਦਾ ਪੇਪਰ ਦੇ ਦਿੱਤਾ ਅਤੇ 7 ਬੈਂਡ ਲੈਣ ਤੋਂ ਬਾਅਦ ਜੋਤ ਨੇ ਕੈਨੇਡਾ ਲਈ ਅਪਲਾਈ ਕਰ ਦਿੱਤਾ। ਅਮਰਤ ਨੂੰ ਵੀ ਉਸਦਾ ਪਤੀ ਇਟਲੀ ਆ ਕੇ ਲੈ ਗਿਆ। ਕੈਨੇਡਾ ਦਾ ਸਟੱਡੀ ਵੀਜ਼ਾ ਆਉਣ ਤੇ ਹਰਮਨ ਜੋਤ ਨੂੰ ਆ ਕੇ ਕੈਨੇਡਾ ਲੈ ਗਿਆ ਅਤੇ ਜੋਤ ਦੇ ਪਰਿਵਾਰ ਨੇ ਘਰ ਨੂੰ ਸਜਾ ਕੇ ਜੋਤ ਦਾ ਕੈਨੇਡਾ ਵਿੱਚ ਸਵਾਗਤ ਕੀਤਾ। ਉੱਥੇ ਜਾ ਕੇ ਜੋਤ ਨੇ ਅਕਾਊਂਟਿੰਗ ਦੀ ਪੜ੍ਹਾਈ ਲਈ Stanford International College of Business and Technology Canada ਦੇ ਵਿੱਚ ਕਾਲਜ ਜਾਣਾ ਸ਼ੁਰੂ ਕਰ ਦਿੱਤਾ। ਉੱਥੇ ਜੋਤ ਦੀਆਂ ਦੋ ਸਹੇਲੀਆਂ ਹੇਜਲ ਅਤੇ ਨਿਰਮਤ ਬਣੀਆਂ, ਪਰ ਅਮਰਤ ਦੀ ਕਮੀ ਜੋਤ ਨੂੰ ਹਮੇਸ਼ਾ ਖਲਦੀ। ਇਸ ਲਈ ਹਰ ਐਤਵਾਰ ਜੋਤ ਅਮਰਤ ਨੂੰ ਫੋਨ ਕਰਕੇ ਬਹੁਤ ਗੱਲਾਂ ਕਰਦੀ। ਹਰਮਨ ਜੋਤ ਨੂੰ ਹਰ ਰੋਜ਼ ਸਵੇਰੇ ਛੱਡ ਅਤੇ ਸ਼ਾਮ ਨੂੰ ਲੈ ਕੇ ਵੀ ਕਾਲਜ ਤੋਂ ਆਉਂਦਾ। ਪਰ ਜਦੋਂ ਜੋਤ ਦਾ ਕਾਰ ਲਾਇਸੈਂਸ ਬਣ ਗਿਆ ਤਾਂ ਜੋਤ ਖੁਦ ਹੀ ਕਾਰ ਚਲਾ ਕੇ ਕਾਲਜ ਜਾਣ ਲੱਗ ਪਈ।
ਜੋਤ ਨੂੰ ਕੈਨੇਡਾ ਵਿੱਚ ਪਰਮਜੀਤ ਉਵੇਂ ਹੀ ਪਿਆਰ ਕਰਦੀ ਜਿਵੇਂ ਇੰਦਰਜੀਤ ਜੋਤ ਨੂੰ ਪਿਆਰ ਕਰਦੀ ਸੀ। ਹਰਮਨ ਛੁੱਟੀ ਵਾਲੇ ਦਿਨ ਜੋਤ ਨੂੰ ਘੁਮਾਉਣ ਲੈ ਜਾਂਦਾ। ਕੈਨੇਡਾ ਆ ਕੇ ਜੋਤ ਨੂੰ ਬਿਲਕੁਲ ਵੀ ਓਪਰਾ ਨਹੀਂ ਲੱਗਾ, ਉਸਦਾ ਵਧੀਆ ਜੀਅ ਲੱਗ ਗਿਆ। ਅਕਾਊਂਟਿੰਗ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਅੱਜ ਜੋਤ ਆਪਣੇ ਕਾਲਜ ਡਿਗਰੀ ਲੈਣ ਆਈ ਹੋਈ ਸੀ। ਅਜੇ ਜੋਤ ਪੁਰਾਣੀਆਂ ਸੋਚਾਂ ਵਿੱਚ ਗੁਆਚੀ ਹੋਈ ਸੀ ਕਿ ਹਰਮਨ ਨੇ ਹੱਥ ਨਾਲ ਜੋਤ ਦੇ ਮੋਢੇ ਨੂੰ ਹਿਲਾਉਂਦੇ ਹੋਏ ਕਿਹਾ, "ਜਾਨ, ਜਾਨ, ਕਿਹੜੀਆਂ ਸੋਚਾਂ ਵਿੱਚ ਗੁਆਚੀ ਐਂ? ਚੱਲੀਏ ਘਰ ਨੂੰ, ਫੰਕਸ਼ਨ ਖਤਮ ਹੋ ਗਿਆ।" "ਹਾਂਜੀ," ਜੋਤ ਨੇ ਹਲਕੀ ਜਿਹੀ ਮੁਸਕਾਨ ਚਿਹਰੇ ਤੇ ਦਿਖਾਉਂਦੇ ਹੋਏ ਕਿਹਾ ਅਤੇ ਹੇਜਲ ਤੇ ਨਿਰਮਤ ਨੂੰ ਬਾਏ ਬੋਲ ਕੇ ਉੱਠ ਕੇ ਹਰਮਨ ਨਾਲ ਤੁਰ ਪਈ। ਕਾਲਜ ਦੇ ਬਾਹਰ ਲਈ ਕਾਰ ਵਿੱਚ ਬੈਠ ਕੇ ਦੋਨੋਂ ਘਰ ਆ ਗਏ। ਘਰ ਪਹੁੰਚ ਕੇ ਜੋਤ ਨੇ ਇੰਦਰਜੀਤ ਨੂੰ ਫੋਨ ਕੀਤਾ ਅਤੇ ਖੁਸ਼ੀ ਹੁੰਦੇ ਕਿਹਾ, "ਮੰਮਾ, ਮੰਮਾ, ਮੈਨੂੰ ਡਿਗਰੀ ਮਿਲ ਗਈ। ਬਹੁਤ ਬਹੁਤ ਵਧਾਈ ਹੋਵੇ ਮੇਰੀ ਧੀ ਨੂੰ," ਇੰਦਰਜੀਤ ਨੇ ਖੁਸ਼ ਹੁੰਦੇ ਹੋਏ ਕਿਹਾ। ਇੱਕ ਦੂਜੇ ਦਾ ਹਾਲ ਚਾਲ ਪੁੱਛ ਕੇ ਦੋਨਾਂ ਨੇ ਫੋਨ ਕੱਟ ਦਿੱਤਾ। ਤਕਦੀਰ ਕੌਰ ਜੀ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ? 25 ਦੇ 25 ਭਾਗ ਤੁਸੀਂ ਸੁਣੇ, ਤੁਹਾਨੂੰ ਕਿਸ ਤਰ੍ਹਾਂ ਲੱਗੇ, ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਤਾਂ ਕਿ ਸਾਡਾ ਹੌਸਲਾ ਵਧੇ ਹੋਰ ਕਹਾਣੀਆਂ ਤੁਹਾਨੂੰ ਨਵੀਆਂ-ਨਵੀਆਂ ਸੁਣਾਉਣ ਦੇ ਲਈ। ਤੁਹਾਨੂੰ ਇਹ ਸੱਚੀ ਕਹਾਣੀ ਦੇ ਆਧਾਰਿਤ ਨਾਵਲ ਕਿਵੇਂ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਇਹ ਮੇਰਾ ਪਹਿਲਾ ਨਾਵਲ ਸੀ, ਗਲਤੀਆਂ ਬਹੁਤ ਹੋਣਗੀਆਂ, ਉਹਨਾਂ ਲਈ ਮੈਂ ਮਾਫੀ ਮੰਗਦੀ ਹਾਂ। ਅਖੀਰ ਦੇ ਵਿੱਚ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜਿਨੇ ਮੇਰੀ ਇੰਨੀ ਕਹਾਣੀ ਪਿਆਰ ਨਾਲ ਸੁਣੀ। ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।